ਅੱਜ ਤੁਹਾਡੇ ਵਾਸਤੇ ਮਿੱਤਰੋ ਇੱਕ ਨਗੀਨਾ ਹੀ ਲੈ ਕੇ ਆਇਆ ਮੋਰਾ ਨਸਲ ਦਾ। ਜਿਹੜੇ ਭਰਾ ਕਹਿੰਦੇ ਕਿ ਸਾਨੂੰ ਪਹਿਲਣ ਝੋਟੀ ਚਾਹੀਦੀ ਆ ਪੂਰੀ ਠੰਡੀ ਸੀਲ, ਉਹਨਾਂ ਦੀ ਅੱਜ ਡਿਮਾਂਡ ਪੂਰੀ ਕਰਤੀ। ਕਰੋ ਚੈੱਕ, ਹਵਾਨਾ ਬਹੁਤ ਸੋਹਣਾ ਤਿਆਰ ਕਰਤਾ, ਨਾਲੇ ਇਹਨੇ ਸੂਈ ਸਵਾਈ ਦੁੱਧ ਤਿਆਰ। ਹੁਣ ਬਾਈ ਇੱਕ ਇਹਦੇ ਥੱਲੇ ਝੋਟੀ ਦੇ ਪਹਿਲੇ ਸੂਏ ਝੋਟੀ, ਭਲੂਣ ਝੋਟੀ ਆ, ਹਜੇ ਦੰਦਾਂ ਦੇ ਵਿੱਚ ਆ। ਦੇਖ ਸਕਦੇ ਹੋ ਤੁਸੀਂ ਪੂਰੀ ਕੁੰਡੀ ਤੇ ਸਕੀਨ ਝੋਟੀ, ਪੂਰੀ ਹੈਵੀ ਵੇਟ ਦੀ ਤੇ ਰੇਟ ਵੀ ਵਾਜਬ ਆ, ਬਿਲਕੁਲ ਜਾਇਜ਼ ਰੇਟ ਆ। ਪਿੰਡ ਜਲਾਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਪੈਂਦੀ ਆ। ਮੋਬਾਈਲ ਨੰਬਰ ਆਪਾਂ ਸਕਰੀਨ ਤੇ ਦੇਵਾਂਗੇ। ਜਿਹੜੇ ਭਰਾ ਨੂੰ ਇਹ ਝੋਟੀ ਪਸੰਦ ਆਉਂਦੀ ਆ ਤੇ ਖਰੀਦੋ, ਛੇਤੀ ਤੋਂ ਛੇਤੀ ਕਰੋ ਕਨੈਕਟ ਬਾਈ ਨਾਲ। ਇਹੋ ਜਿਹੀ ਝੋਟੀ ਤੁਹਾਨੂੰ ਕਦੇ ਵੀ ਨਹੀਂ ਮਿਲਣੀ ਬਾਈ ਜੀ, ਇੰਨੀ ਠੰਡੀ ਸੀਲ, ਕੋਈ ਚੋਈ ਜਾਵੇ, ਬੰਦਾ ਚੋਈ ਜਾਵੇ, ਬੁੜੀ ਚੋਈ ਜਾਵੇ, ਤੇ ਬਹੁਤ ਪੋਲੀ ਠੰਡੀ ਸੀਲ ਪੂਰੀ। ਤੇ ਦੁੱਧ ਵੀ ਬਾਈ ਕਹਿੰਦੇ ਵੀ ਹੁਣ 5-6 ਕਿਲੋ ਤਿਆਰ ਆ ਕੱਟੇ ਨੂੰ ਚੁੰਘਾ ਕੇ, ਤੇ ਹਜੇ ਤਾਂ ਇਹਨੇ ਹੋਰ ਵੀ ਦੁੱਧ ਤਿਆਰ ਕਰਨਾ 20-22 ਦਿਨਾਂ ਤੇ ਜਾ ਕੇ, ਬਹੁਤ ਵਧੀਆ ਸੋਹਣਾ ਦੁੱਧ ਪਾਊਗੀ।